ਮਾਰਚ ਤੇ ਸਾਰੇ ਪਿੰਡਾਂ ਨੂੰ ਆਪਾਂ ਕੀਤਾ ਜਾਵੇ, ਜਿਸ ਤੇ ਗੱਡੀ ਦੇ ਵਿੱਚ ਤੁਸੀਂ ਉਹਦੇ ਅੱਗੇ ਮੋਹਰੇ ਹੋਵੋ, ਪਿੱਛੇ ਅਸੀਂ ਸਾਡੇ ਟਰੈਕਟਰ ਨਾਲ ਪਿੱਛੇ ਹੋਵਾਂਗੇ।
ਸਾਰੇ
ਹਰ ਇੱਕ ਪਿੰਡਾਂ ਨੂੰ ਗਾਰਮੀਦੀ ਤੱਕ ਜਿੰਨੇ ਵੀ ਪਿੰਡ ਦੇ ਵਿੱਚ ਚੱਲਦੇ ਮਾਰਚ, ਇਹਨਾਂ ਪਿੰਡਾਂ ਵਿੱਚ ਇੱਕ ਆਪਾਂ ਇੱਕ ਮਾਰਚ ਕਰੀਏ।
ਤੁਹਾਡਾ ਨਾਮ ਦਾ ਹੈ ਮਨਜੀਤ ਸਿੰਘ, ਸਰਦਾਰ ਮਨਜੀਤ ਸਿੰਘ ਜੀ, ਤੁਹਾਡਾ ਸਲਾਹ ਜਿਹੜਾ ਇਹ ਹੈਗਾ ਸੁਝਾਅ ਮੇਰੇ ਸਿਰ ਮੱਥੇ ਆ, ਆਪਾਂ ਤਰੀਕ ਰੱਖ ਲੈਂਦੇ ਹਾਂ।
ਮਨਜੀਤ ਸਿੰਘ ਜੀ, ਮਨਜੀਤ ਸਿੰਘ।
ਇਸੇ ਕਰਕੇ ਮੈਂ ਕਹਿੰਦਾ ਕਿ ਆਪਾਂ ਜਿਹੜਾ ਮਾਰਚ ਆ ਉਹ ਲੇਟ ਕਰਾਂਗੇ, ਕਿਉਂਕਿ ਉਦੋਂ ਤੱਕ ਆਪਾਂ ਤਿਆਰੀ। ਇਹ ਤੁਹਾਡਾ ਸੁਝਾਅ ਦੇਖੋ ਜੀ, ਮਨਜੀਤ ਸਿੰਘ ਦਾ ਜੋ ਸੁਝਾਅ ਆ ਭਈ ਆਪਾਂ ਇਹ ਜਿਹੜਾ ਡੀਸੀ ਅੰਮ੍ਰਿਤਸਰ ਨੂੰ ਮਾਰਚ ਕਰਨਾ, ਉਸ ਤੋਂ ਪਹਿਲਾਂ ਇੱਕ ਜਿਹੜਾ ਹੈ ਉਹ ਸਾਡਾ ਪਿੰਡਾਂ ਦੇ ਵਿੱਚ ਮਾਰਚ ਹੋਵੇ।
ਪਹਿਲਾਂ ਲੋਕਾਂ ਨੂੰ।
ਮੈਂ ਸਹਿਮਤ ਹਾਂ ਜੀ ਇਸ ਗੱਲ ਦੇ ਨਾਲ। ਇਹ ਆਪਾਂ ਇਹ ਕਰ ਲੈਂਦੇ ਹਾਂ, ਤਰੀਕ ਰੱਖ ਲੈਂਦੇ ਹਾਂ। ਹੋਰ ਕਿਸੇ ਨੇ ਕੋਈ ਸੁਝਾਅ ਦੇਣਾ ਤਾਂ ਦਿਓ। ਹਾਂਜੀ, ਬੈਠੋ। ਇੱਕ ਤੇ ਆਹ ਠੋਕਰ ਹੈ,
ਇੱਕ ਆਹ ਠੋਕਰ ਆ ਜੀ।
ਇਹ ਬੰਨ ਨਾਲ ਬੰਨ੍ਹਦੇ ਆ ਰਹੇ ਨੇ। ਉਹ ਪੱਥਰ ਜਿਹੜਾ ਸਾਰੇ ਦਾ ਸਾਰਾ ਅੱਗੇ ਪਾਈ ਜਾ ਰਹੇ ਨੇ ਤੇ ਪਿੱਛੇ ਮਿੱਟੀ ਪਾ ਰਹੇ ਨੇ। ਉਹ ਚਿੱਟਾ ਸ਼ੇਰ ਗੁਰਦੁਆਰਾ ਸਾਹਿਬ ਦੀ ਦਾ, ਉਹਦੇ ਅਗਲੇ ਪਾਸੇ ਉਹ ਜਿਹੜੇ ਚਿੱਟਾ ਚਿੱਟਾ ਜਿਹਾ, ਉੱਥੇ ਵੀ ਜਿਹੜੇ ਨੇ ਗੱਟੇ ਲਾਏ, ਪੱਥਰ ਲਾ ਕੇ ਤੇ ਉੱਥੇ ਇੱਕ ਠੋਕਰ ਬਣਾਈ ਆ। ਉਹ ਮੰਡ ਬਤਾਲਾ ਪਿੰਡ ਜਿਹੜਾ, ਸੌਰੀ, ਮੰਡ ਚੱਕੋ ਕੀ, ਮੰਡ ਚੱਕੋ ਕੀ ਜਿਹੜਾ ਉਹਨੂੰ ਸਾਹਮਣੇ ਇੱਥੇ ਹੁਣ ਆਪਾਂ ਮੰਡ ਬਤਾਲੇ ਖਲੋਤੇ ਆ। ਉਹ ਮੰਡ ਚੱਕੋ ਕੀ ਨੂੰ ਵੀ ਠੋਕਰ ਲੱਗੀ ਆ, ਆਹ ਠੋਕਰ ਲੱਗੀ ਆ। ਤੇ ਫੋਟੋ ਖਿੱਚੀ ਜਾ, ਮੈਨੂੰ ਫੋਟੋਆਂ ਚਾਹੀਦੀਆਂ ਇਧਰ ਵਾਲੀ। ਇਹ ਪਿਛਲੇ ਸਾਲ ਜਿਹੜਾ ਸੀ ਇਹ ਲਾਇਆ ਸੀ ਇਹਨਾਂ ਨੇ, ਤੇ ਇਹ ਅੱਜ ਸਰਕੰਡਾ ਜਿਹੜਾ ਹੋ ਗਿਆ, ਇਹਨੂੰ ਪਾਣੀ ਪਾ ਕੇ, ਮਿੱਟੀ ਪਾ ਕੇ ਤਿਆਰ ਕਰ ਰਹੇ ਨੇ ਤੇ ਵੇਖਣ ਨੂੰ ਇਹ ਲੱਗੇ ਕਿ ਪਹਿਲਾਂ ਦਾ। ਔਰ ਆਹ ਜਿਹੜੀ ਜ਼ਮੀਨ ਹੈ, ਆਹ ਟਾਹਲੀਆਂ ਵਾਲੀ ਜ਼ਮੀਨ ਹੈ, ਆਹ ਜਿੰਨੀਆਂ ਵੀ ਲੱਗੀਆਂ ਨੇ, ਇਹ ਟਾਹਲੀਆਂ ਵਾਲੀ ਜ਼ਮੀਨ ਇੱਥੇ ਲੋਕਾਂ ਤੋਂ ਮਜਬੂਰ ਕਰਕੇ ਉਹਨਾਂ ਨੂੰ ਉਹ ਸੋਚਦੇ ਨੇ ਵੀ ਹੁਣ ਜਿਹਦਾ ਆਹ ਜ਼ਿਮੀਂਦਾਰ ਦਾ ਗੰਨਾ ਲੱਗਿਆ, ਉਹ ਗੰਨੇ ਵਾਲੇ ਨੇ ਉਹ ਸੋਚਣਾ ਵੀ ਜੋ ਮਿਲਦਾ ਉਹੀ ਠੀਕ। ਉਹਨਾਂ ਨੇ ਪੈਲੀ ਇਹਨਾਂ ਨੂੰ ਵੇਚਤੀ ਤੇ ਇਹਨਾਂ ਨੇ ਦਰਖਤ ਲਾਤੇ, ਤੇ ਕੋਰਟ ਦੇ ਵਿੱਚ ਤੇ ਲੋਕਾਂ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਡੇਰੇ ਦੀ ਆਪਦੀ ਜ਼ਮੀਨ ਹੈ। ਭਾਈ ਸਾਰੀ ਆਪਦੀ ਨਹੀਂ ਗੀ, ਜਿਨ੍ਹਾਂ ਨੇ ਵੇਚੀ ਆ ਉਹਨਾਂ ਨੇ ਮਜਬੂਰ ਹੋ ਕੇ ਵੇਚੀ ਆ। ਆਓ ਆਪਾਂ ਹੁਣ ਤੁਰੇ ਚੱਲਦੇ ਆ ਅਗਲੇ ਉਸ ਖੱਡੇ ਵੱਲ ਨੂੰ, ਜਿਹੜੀ ਉਹ ਢਾਹ ਜਿਹੜੀ ਅਗਲੇ ਪਾਸੇ ਲਾਈ ਆ, ਜਿਹੜਾ ਅਮਨਦੀਪ ਦਾ ਗੰਨਾ ਜਿਹੜਾ ਜਿੱਥੋਂ ਰੁੜਿਆ, ਉਹ ਤੁਹਾਨੂੰ ਜਿਹੜਾ ਉਹ ਇੱਧਰ ਇੱਧਰ ਇੱਧਰ। ਹੁਣ ਅਮਨਦੀਪ ਦਾ ਗੰਨਾ ਜਿਹੜਾ ਆ, ਅਮਨਦੀਪ, ਅਮਨਦੀਪ ਤੂੰ ਉਰੇ ਆ, ਤੂੰ ਬੋਲ ਆ ਕੇ ਆਪਣੀ ਜ਼ਬਾਨੀ ਦੱਸ ਵੀ ਇਹ ਤੇਰਾ ਜਿਹੜਾ ਗੰਨਾ ਹੈ ਇਹ ਇੱਧਰ ਕਾਕਾ ਇੱਧਰ ਰਹੀ, ਇਹਦੇ ਢਿੱਗ ਨਾ ਡੇਗ। ਸੋ ਤੁਸੀਂ ਅਮਨਦੀਪ, ਤੁਸੀਂ ਆਪ ਦੱਸੋ ਕਿ ਆ ਆ ਜਿਹੜੀ ਕਹਾਣੀ ਹੈ ਵੀ ਉਹ ਪਰਲੇ ਪਾਸੇ ਤੇ ਕਮਾਦ ਖਲੋਤਾ ਹੈ, ਇਹ ਇੱਧਰ ਨੂੰ ਆ ਗਿਆ। ਇਹ ਪਾਣੀ ਇੱਧਰ ਆਉਣ ਦਾ ਕਾਰਨ ਕੀ ਹੈ, ਜਦ ਦੱਸੋ ਜਰਾ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਖਾਲਸਾ ਜੀ ਫਤਿਹ।
ਦੇਖੋ ਜੀ ਸਿਰਸਾ ਸਾਹਿਬ, ਇਹ ਜਿਹੜੀ ਕਹਾਣੀ ਆ ਇਹ ਬਹੁਤ ਦੁਖਦਾਈ ਆ, ਕਿਉਂਕਿ ਜਦੋਂ ਤੇਈ ਚ ਹੜ੍ਹ ਆਇਆ ਸੀਗਾ ਉਸ ਤੋਂ ਬਾਅਦ ਇਹਨਾਂ ਨੇ ਬੰਨ ਬਣਾਉਣਾ ਚਾਲੂ ਕੀਤਾ ਸੀਗਾ।
ਹਾਂ ਹਾਂਜੀ
ਇਹ ਜਿੱਥੇ ਟਾਹਲੀ ਆ, ਇੱਥੇ ਠੋਕਰ ਵਾ, ਇਹ ਤੋਂ ਦੋ ਕਿੱਲੇ ਪਰਲੇ ਬੰਨੇ ਦਰਿਆ ਸੀਗਾ, ਦੋ ਕਿੱਲੇ ਉਹ ਤੇ ਦੋ ਕਿੱਲੇ ਇਹ ਤੇ ਤਿੰਨ ਕਿੱਲੇ ਅੰਦਰ ਨੂੰ ਵੜ ਕੇ ਇਹਨੇ ਜਿਹੜਾ ਵਾ ਆਪਾਂ ਜਾ ਨਹੀਂ ਸਕਦੇ ਉੱਥੇ, ਤਿੰਨ ਕਿੱਲੇ ਗੰਨਾ ਜਿਹੜਾ ਉਹ ਡਿੱਗ ਚੁੱਕਾ, ਉਹਦੇ ਵਿੱਚੋਂ ਕੋਈ ਕਨਾਲ ਖੰਡ ਗੰਨਾ ਜਿਹੜਾ ਬਚ ਗਿਆ ਵਾ।
ਆਹਾ ਹਾਂ
ਮਤਲਬ ਪੰਜ ਕਿੱਲੇ ਇਸ ਸਾਈਡ ਨੂੰ ਇਹਨੇ ਦਰਿਆ ਨੇ ਆਪਣਾ ਰੁੱਖ ਕੀਤਾ ਤੇ ਆਪਣੀ ਜਗ੍ਹਾ ਬਣਾਈ ਆ। ਜਗ੍ਹਾ ਕਿਉਂ ਬਣਾਈ ਆ? ਕਿਉਂਕਿ ਇਹਨਾਂ ਨੇ ਚੱਲਦੇ ਹੜ੍ਹ ਵਿੱਚ ਉਹ ਜਿਹੜਾ ਕੰਮ ਹੋਇਆ, ਚੱਲਦੇ ਹੜ੍ਹ ਵਿੱਚ ਉਹਨੂੰ ਠੋਕਰਾਂ ਲਾ ਕੇ ਇਧਰੋਂ ਵਰਮੇ ਨਾਲ ਰੇਤਾਂ ਪੁੱਟ ਕੇ ਉਧਰ ਖੜੀ ਆ ਤੇ ਢਿੱਗਾਂ ਡਿੱਗੀਆਂ, ਥੱਲਿਓਂ ਰੇਤਾਂ ਖਿੱਚੀ ਤੇ ਸਾਰਾ ਗੰਨਾ ਵਿੱਚ ਆ ਗਿਆ। ਤੇ ਜਿਹੜੀ ਆ ਜਿੰਨੀ ਜਗ੍ਹਾ ਵਾ ਇਹ ਸਾਰੀ ਵਰਮੇ ਨਾਲ ਖਿੱਚ ਖਿੱਚ ਕੇ ਇੱਧਰ ਨੂੰ ਕੀਤੀ ਆ। ਦਰਿਆ ਜਿਹੜਾ ਵਾ ਇਸ ਜਗ੍ਹਾ ਤੋਂ ਕੋਈ ਪੰਜ ਕਿੱਲੇ ਜਿਹੜਾ ਵਾ ਇੱਧਰ ਨੂੰ ਆ ਗਿਆ।
ਹੁਣ ਉਹ ਜਿਹੜੀਆਂ ਟਰਾਲੀਆਂ ਨੇ, ਉਹ ਟਰਾਲੀਆਂ ਕਾਹਦੇ ਵਾਸਤੇ ਨੇ ਤੇ ਕੀ ਕਰ ਰਹੇ ਨੇ ਉਹਨਾਂ ਟਰਾਲੀਆਂ?
ਇਹ ਜਿਹੜੀਆਂ ਟਰਾਲੀਆਂ ਦੇਖੋ ਜੀ, ਇਹ ਤੇਈ ਤੋਂ ਬਾਅਦ ਜਦੋਂ ਹੜ੍ਹ ਆਏ ਸੀਗੇ ਉਹ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਦੇ ਤਹਿਤ ਇਹ ਬੰਨ ਬੰਨਣਾ ਢਿਲਵਾਂ ਤੋਂ ਸ਼ੁਰੂ ਕੀਤਾ ਸੀਗਾ।
ਹਾਂ ਹਾਂ
ਢਿਲਵਾਂ ਤੋਂ ਸ਼ੁਰੂ ਕਰਕੇ ਆਪਾਂ ਉਦੋਂ ਵੀ ਇਹ ਲੜਾਈ ਲੜਦੇ ਆ ਰਹੇ ਹਾਂ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਸਾਡੀ ਗੱਲ ਨਹੀਂ ਸੁਣੀ। ਇਹਨਾਂ ਨੇ ਇਹ ਬੰਨ ਇਸ ਕਰਕੇ ਬੰਨਿਆ ਕਿ ਜਦੋਂ ਇਹ ਬੰਨ ਵੱਜ ਗਿਆ, ਪਾਣੀ ਦਾ ਫਲੋ ਇੱਧਰ ਨੂੰ ਹੋਇਆ ਜਿੱਦਾਂ ਕਿ ਹੋ ਗਿਆ, ਜੋ ਉਹ ਚਾਹੁੰਦੇ ਸੀਗੇ ਉਹ ਹੋ ਗਿਆ। ਉਹਨਾਂ ਦੇ ਪਲੈਨਿੰਗ ਦੇ ਤਹਿਤ ਦਰਿਆ ਨੇ ਆਪਣੀ ਜਗ੍ਹਾ ਜਿਹੜੀ ਸਾਡੀਆਂ ਜ਼ਮੀਨਾਂ ਵੱਲੋਂ ਬਣਾ ਲਈ ਆ। ਆਪਣੀ ਜ਼ਮੀਨ ਉਹਨਾਂ ਨੇ ਪਿੱਛੇ ਜਿਹੜੀ ਆ ਉਹ ਵਾਹੀ ਜੋ ਕਰ ਲਈ ਆ। ਤਿੰਨ ਕਿਲੋਮੀਟਰ ਜਿਹੜਾ ਵਾ ਉਹ ਉਹਨਾਂ ਨੇ ਦਰਿਆ ਉਧਰੋਂ ਪੂਰ ਪੂਰ ਕੇ। ਕਈ ਲੋਕ ਇਹ ਕਹਿੰਦੇ ਆ, ਜਦੋਂ ਆਪਾਂ ਕੋਈ ਪੋਸਟ ਪਾਉਂਦੇ ਆ, ਕਹਿੰਦੇ ਆ ਕਿ ਉਹ ਆਪਣੀ ਸੇਫਟੀ ਕਰ ਰਹੇ ਆ, ਪਰ ਉਹਨਾਂ ਮੂਰਖ ਲੋਕਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸੇਫਟੀ ਦਾ ਮਤਲਬ ਇਹ ਹੁੰਦਾ ਕਿ ਆਪਣੇ ਬੰਨ ਨੂੰ ਪੱਕਾ ਕਰੋ, ਨਾ ਕਿ ਤੁਸੀਂ ਦਰਿਆ ਦੇ ਸੈਂਟਰ ਵਿੱਚ ਜਾ ਕੇ ਦਰਿਆ ਨੂੰ ਪੂਰ ਕੇ ਇੱਕ ਹੋਰ ਬੰਨ ਲਗਾਓ ਜਿਸ ਨਾਲ ਦੂਸਰੀ ਧਿਰ ਵਾਲੇ ਲੋਕ ਮਰਨ।
ਜੀ
ਜੇ ਤੁਸੀਂ ਸੇਫਟੀ ਕਰਨੀ ਡੇਰੇ ਦੀ, ਉਹ ਤੁਹਾਡਾ ਐਡਾ ਪੱਕਾ ਬੰਨ ਆ, ਉਹਦੇ ਉੱਪਰ ਜੀ ਸੱਦ ਕੇ ਪੱਥਰ ਲਾ ਲਓ, ਕੰਕਰੀਟ ਕਰ ਲਓ, ਤੁਸੀਂ ਆਪਣੀ ਜਗ੍ਹਾ ਨੂੰ ਜ਼ਰੂਰ ਬਚਾਓ। ਅਸੀਂ ਇਹ ਨਹੀਂ ਚਾਹੁੰਦੇ ਕਿ ਪਾਣੀ ਉਧਰ ਨੂੰ ਜਾਵੇ, ਪਰ ਘੱਟੋ ਘੱਟ ਸਾਡੀ ਤੇ ਸੁਣੋ, ਪਾਣੀ ਨੂੰ ਦਰਿਆ ਦੇ ਵਿੱਚ ਵਗਣ ਦਿਓ, ਜਿਹੜੀ ਦਰਿਆ ਦੀ ਜਗ੍ਹਾ। ਕਿਉਂ ਤੁਸੀਂ ਦਰਿਆ ਨੂੰ ਪੂਰ ਕੇ ਤੇ ਇਹ ਆਮ ਲੋਕਾਂ ਨੂੰ ਤੰਗ ਕਰ ਰਹੇ ਹੋ? ਜਿੱਥੇ ਤੁਸੀਂ ਅਧਿਆਤਮਿਕ ਤੌਰ ਤੇ ਲੋਕਾਂ ਨੂੰ ਸੁੱਖ ਦੇਣੇ ਆ, ਉੱਥੇ ਤੁਸੀਂ ਦੁਨਿਆਵੀ ਤੌਰ ਤੇ ਆਮ ਲੋਕਾਂ ਨੂੰ ਦੁੱਖ ਦੇਣ ਦੀਆਂ ਸਾਰੀਆਂ ਹੱਦਾਂ ਪਾਰ ਕਰ ਰਹੇ ਹੋ। ਕੁਝ ਤਾਂ ਕੁਝ ਸ਼ਰਮ ਕਰੋ। ਉਹਨਾਂ ਦੇ ਜਿਹੜੇ ਫੈਲੋ ਫੋਲੋਅਰ ਨੇ ਉਹ ਵੀ ਕੋਈ ਨਾ ਕੁਝ ਉੱਥੇ ਜਾ ਕੇ ਬੇਨਤੀ ਕਰਨ ਕਿ ਆਮ ਲੋਕ ਜਿਹੜੇ ਆ, ਲੁਕਾਈ ਜਿਹੜੀ ਆ ਉਹ ਬਹੁਤ ਜ਼ਿਆਦਾ ਤੰਗ ਹੋ ਚੁੱਕੀ ਤੁਹਾਡੇ ਹੱਥੋਂ।
ਦੇਖੋ ਜਿਹੜੀ ਗੱਲ ਅਮਨਦੀਪ, ਮੈਂ ਇਹ ਗੱਲ ਜੋ ਮੇਰੇ ਕੋਲ ਸਾਰੀਆਂ ਰਿਪੋਰਟਾਂ ਮੇਰੇ ਕੋਲ ਤੇ ਮੈਂ ਤੁਹਾਨੂੰ ਪਤਾ ਕਿ ਸਾਰਾ ਜੋ ਕੁਝ ਬੋਲਦਾ ਡਾਕੂਮੈਂਟ ਦੇ ਆਧਾਰ ਤੇ ਬੋਲਦਾ। ਜੋ ਮੇਰੇ ਕੋਲ ਪਹਿਲਾਂ ਉੱਨੀ ਸੌ ਪਚਾਸੀ ਦੇ ਵਿੱਚ ਜਿਵੇਂ ਇਹ ਜਿਹੜਾ ਡੇਰਾ ਬਾਬਾ ਜੈਮਲ ਸਿੰਘ ਹੈ ਪਿੰਡ ਹੈ ਨਹੀਂ ਸੀ, ਤੇ ਉੱਨੀ ਸੌ ਪਚਾਸੀ ਦੇ ਵਿੱਚ ਜਿਹੜਾ ਮੁੱਖ ਮੰਤਰੀ ਸੀ ਸੁਰਜੀਤ ਬਰਨਾਲਾ, ਉਹਨੇ ਇਹਨਾਂ ਨੂੰ ਜਿਹੜਾ ਬੱਤੀ ਸੌ ਤਿੰਨ ਕਨਾਲ ਦਸ ਮਰਲੇ ਜ਼ਮੀਨ ਜਿਹੜੀ ਆ ਉਹ ਪਿੰਡ ਵਰੈਚ ਤੇ ਪਿੰਡ ਬਲਸਰਾਏ ਦੀ ਦਿੱਤੀ, ਤੇ ਉਹ ਜ਼ਮੀਨ ਦੇ ਕੇ ਤੇ ਨਵਾਂ ਪਿੰਡ ਜਿਹੜਾ ਡੇਰਾ ਬਾਬਾ ਜੈਮਲ ਸਿੰਘ ਹੋਂਦ ਚ ਆਇਆ। ਉਸ ਤੋਂ ਬਾਅਦ ਉਹਨਾਂ ਨੇ ਇਧਰ ਨੂੰ ਧੱਕਿਆ। ਹੁਣ ਉਹ ਜਿਹੜਾ ਬੰਨ ਜਿਹੜੀ ਮੈਂ ਦੋ ਹਜ਼ਾਰ ਛੇ ਦੇ ਵਿੱਚ ਜਿਹੜਾ ਬੰਨ ਬਣਿਆ ਸੀ ਉਹਦੀ ਆਰਟੀ ਚ ਜਾਣਕਾਰੀ ਲਈ ਸੀ ਵੀ ਇਹ ਬੰਨ ਕਿਹਨੇ ਬਣਾਇਆ।
ਉਹ ਬੰਨ ਉਦੋਂ ਉਸ ਟਾਈਮ ਦੇ ਉੱਤੇ ਕਰੀਬ ਦੋ ਕਿਲੋਮੀਟਰ ਡੇਰੇ ਵਾਲੇ ਪਾਸਿਓਂ ਦਰਿਆ ਜਿਹੜਾ ਸੱਜੇ ਬੰਨਿਓ ਖੱਬੇ ਪਾਸੇ ਨੂੰ ਦੋ ਕਿਲੋਮੀਟਰ ਧੱਕ ਕੇ ਤੇ ਉਹ ਬੰਨ ਬਣਾਇਆ ਸੀ। ਦੋ ਤਿੰਨ ਬੰਨ ਇਹਨਾਂ ਨੇ ਹੋਰ ਵੀ ਬਣਾਏ ਸੀ, ਲੇਕਿਨ ਉਸ ਤੋਂ ਬਾਅਦ ਉਹ ਬੰਨ ਬਣਾਇਆ। ਉਸ ਤੋਂ ਅੱਗੇ ਫਿਰ ਇਹ ਜਿਹੜਾ ਅੱਗੇ ਦੇ ਅੱਗੇ ਇਧਰ ਨੂੰ ਤੁਰੇ ਆ ਰਹੇ ਨੇ। ਜਿਹੜਾ ਦੋ ਹਜ਼ਾਰ ਛੇ ਦੇ ਵਿੱਚ ਬੰਨ ਬਣਿਆ, ਜਿਹੜਾ ਕਿ ਸਰਕਾਰ ਤੋਂ ਕੋਈ ਮਨਜ਼ੂਰੀ ਨਹੀਂ, ਮੈਂ ਉਹ ਆਰਟੀ ਚ ਪੁੱਛਿਆ ਸੀ ਵੀ ਇਹ ਜਿਹੜਾ ਬੰਨ ਬਣਾਇਆ ਇਹ ਕਿਸ ਰਕਬੇ 'ਚ ਬਣਿਆ, ਜਿਹੜੀ ਜ਼ਮੀਨ ਐਕਵਾਇਰ ਕੀਤੀ ਗਈ ਆ ਉਹ ਕਿਹਦੀ ਕਿਹਦੀ ਜ਼ਮੀਨ ਤੇ ਕਿੰਨੀ ਜ਼ਮੀਨ ਐਕਵਾਇਰ ਕੀਤੀ ਗਈ ਅਤੇ ਉਸ ਬੰਨ ਬਣਾਉਣ ਵਾਸਤੇ ਡਿਮਾਂਡ ਕਿਹਨਾਂ ਲੋਕਾਂ ਨੇ ਕੀਤੀ ਸੀ, ਫਿਰ ਇਹ ਤੇ ਜਿਹੜਾ ਪੈਸਾ ਦਾ ਐਸਟੀਮੇਟ ਕਿੰਨੇ ਦਾ ਬਣਿਆ, ਪੈਸਾ ਕਿੰਨਾ ਲੱਗਾ, ਕਿਹਦਾ ਲੱਗਾ, ਕੇਂਦਰ ਸਰਕਾਰ ਦਾ ਲੱਗਾ ਕਿ ਸੈਂਟਰ ਸਰਕਾਰ ਦਾ। ਉਹ ਵਿਖਾਈ ਜਾਓ ਜਿਹੜੀ ਅਸੀਂ ਗੱਲ ਕੀਤੀ ਆ ਅਮਨਦੀਪ ਨੇ ਵੀ ਉਧਰੋਂ ਢਿਲਵਾਂ ਵਾਲੇ ਪਾਸਿਓਂ, ਭਾਵ ਜਿਹੜਾ ਰੋਡ ਹੈ ਨਾ ਮੇਨ ਰੋਡ ਇਹਦਾ ਜਲੰਧਰ ਤੋਂ ਅੰਮ੍ਰਿਤਸਰ ਮੇਨ ਹਾਈਵੇ ਰੋਡ ਜਿਹੜਾ ਪੁਲ ਆ, ਉਸ ਪੁਲ ਤੋਂ ਲੈ ਕੇ ਨਾ ਪਿੱਛੇ ਨੂੰ ਇਹ ਦਰਿਆ ਬੰਨ੍ਹਦੇ ਆ ਰਹੇ ਨੇ, ਉਹ ਸਾਰਾ ਵਿਖਾਈ ਜਾਓ। ਸੋ ਉਦੋਂ ਮੈਨੂੰ ਇਹ ਰਿਪੋਰਟ ਮਿਲੀ ਸੀ ਕਿ ਇਹਨਾਂ ਨੇ ਜਿਹੜਾ ਬੰਨ੍ਹਿਆ ਉਹ ਕਰੀਬ ਦੋ ਢਾਈ ਕਿਲੋਮੀਟਰ ਦੀ ਜਿਹੜਾ ਸੀ ਦਰਿਆ ਵਾਲੀ ਜ਼ਮੀਨ ਜਿਹੜੀ ਆ ਉਹ ਕਬਜ਼ੇ 'ਚ ਲੈ ਕੇ ਲੋਕਾਂ ਦੀ ਜ਼ਮੀਨ ਜਿਹੜੀ ਸੀ ਉਹ ਪੰਚਾਇਤੀ ਜ਼ਮੀਨਾਂ ਢਿਲਵਾਂ ਦੀਆਂ, ਤੁਹਾਡੇ ਪਿੰਡ ਦੀਆਂ, ਅੱਜ ਜਿਵੇਂ ਮੱਖਣ ਸਿੰਘ ਦੀ ਜ਼ਮੀਨ ਉਧਰ ਆਉਂਦੀ ਆ, ਹੋਰ ਨੇ ਬਹੁਤ ਲੋਕਾਂ ਦੀਆਂ ਜ਼ਮੀਨਾਂ ਮੰਡ ਬਤਾਲੇ ਦੀਆਂ, ਢਿਲਵਾਂ ਦੀਆਂ, ਮੰਡ ਚੱਕੋਕੀ ਦੀਆਂ, ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਸੀ ਉਹ ਕਬਜ਼ੇ 'ਚ ਕਰਕੇ ਤੇ ਬੰਨ ਜਿਹੜਾ ਉਰੇ ਲਿਆਂਦਾ। ਉਸ ਬੰਨ ਨੂੰ ਜਿਹੜਾ ਲਿਆਂਦਾ ਤੇ ਅੱਗੇ ਦੇ ਅੱਗੇ ਹੋਰ ਜਿਹੜਾ ਲਈ ਆ ਰਹੇ ਨੇ, ਇਹ ਉਹ ਤੁਹਾਡੇ ਸਾਹਮਣੇ ਜਿਹੜਾ ਰੱਖਿਆ ਜਾ ਰਿਹਾ। ਔਰ ਤੁਹਾਨੂੰ ਇਹ ਗੱਲ ਜਿਹੜੀ ਆ ਅਮਨਦੀਪ ਨੇ ਵੀ ਤੁਹਾਨੂੰ ਜਿਹੜੀ ਆ ਇਹ ਦੱਸ ਦਿੱਤੀ ਆ। ਹੁਣ ਮੇਰਾ ਖਿਆਲ ਹੈ ਕਿ ਆਪਾਂ ਜੇ ਅਗਲੇ ਪਾਸੇ ਜਾਣਾ ਉਧਰ ਨੂੰ, ਸਰਪੰਚ ਜੀ ਤੁਸੀਂ ਵੀ ਕੋਈ ਦੋ ਸ਼ਬਦ ਕਹਿਣਾ ਚਾਹੁੰਦੇ ਹੋ, ਤੁਸੀਂ ਕੋਈ ਦੋ ਸ਼ਬਦ ਕਹਿਣਾ ਚਾਹੁੰਦੇ ਹੋ ਤਾਂ ਕਹਿ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਜ਼ਮੀਨ ਇਹਨੇ ਢਾਤੀ ਆ ਉਹਦੀ ਭਰਪਾਈ ਹੋ ਨਹੀਂ ਸਕਦੀ ਅਤੇ ਹੋਰ ਜ਼ਮੀਨ ਜਿਹੜੀ ਆ ਉਹ ਲਗਾਤਾਰ ਢੱਠੀ ਜਾਣੀ ਆ, ਕਿਉਂਕਿ ਜਿਹੜਾ ਦਰਿਆ ਦਾ ਮੂੰਹ ਆ ਉਹਨੇ ਇੱਧਰ ਨੂੰ ਕਰ ਦਿੱਤਾ।
ਹੂੰ
ਅਸੀਂ ਪਰਸੋਂ ਆਏ ਸੀ, ਉਹਦੇ ਨਾਲੋਂ ਪੰਜ ਚਾਰ ਕਰਬਾ ਹੋਰ ਢਹਿ ਗਈਆਂ ਜ਼ਿਆਦੀਆਂ। ਇਹਦੇ ਮਕਸਦ ਇਹ ਆ ਵੀ ਜਿਹੜਾ ਦਰਿਆ ਦਾ ਰੁੱਖ ਉਹ ਜਿੱਦਾਂ ਉਹ ਚਾਹੁੰਦਾ ਸੀ ਉਹਨੇ ਉਹ ਕਰ ਦਿੱਤਾ। ਸਾਡੀ ਸਾਰਿਆਂ ਪੰਜਾਬ ਦੇ ਵਸਨੀਕਾਂ ਨੂੰ ਸਰਕਾਰ ਤੋਂ ਸਾਨੂੰ ਕੋਈ ਆਸ ਨਹੀਂ ਗੀ। ਸਾਡੀ ਇਹ ਬੇਨਤੀ ਆ ਵੀ ਸਾਡੀ ਮਦਦ ਕਰੋ ਅਤੇ ਜਿਹੜਾ ਦਰਿਆ ਦਾ ਬੰਨ ਇਹਨੇ ਲਗਾਇਆ ਉਹਨੂੰ ਢੁਆਓ। ਇਹ ਸਾਡੀ ਸੱਚੀ ਨਾ ਸਾਨੂੰ ਕੋਈ ਟਰੈਕਟਰ ਚਾਹੀਦੇ ਆ। ਜੇ ਅਸੀਂ ਟਰੈਕਟਰ ਲੈ ਕੇ ਮੰਨ ਲਓ ਅੱਜ ਜਿਹੜਾ ਢੱਠਿਆ ਸਾਨੂੰ ਪੂਰ ਲੈਨੇ ਆ, ਉਹ ਅਗਲੇ ਸਾਲ ਨੂੰ ਫੇਰ ਢੱਠ ਜਾਣਾ, ਉਹ ਸਾਡਾ ਪੈਸਾ ਵੀ ਜਾਈ ਜਾਊਗਾ ਤੇ ਜੇ ਕੋਈ ਸਾਡੀ ਮਦਦ ਕਰੇ ਉਹ ਵੀ ਜਾਈ ਜਾਊਗਾ। ਜਿੰਨਾ ਚਿਰ ਇਹ ਬੰਨ ਨਹੀਂ ਟੁੱਟਦਾ ਓਨਾ ਚਿਰ ਸਾਨੂੰ ਇਹੋ ਜਿਹੀ ਮਦਦ ਦੀ ਕਿਸੇ ਦੀ ਲੋੜ ਨਹੀਂ। ਨਾ ਸਾਨੂੰ ਬੀਜ ਚਾਹੀਦਾ, ਨਾ ਸਾਨੂੰ ਹੋਰ ਚੀਜ਼ਾਂ ਚਾਹੀਦੀਆਂ, ਅਸੀਂ ਸਾਰ ਲਾਂਗੇ। ਸਿਰਫ ਸਾਨੂੰ ਸਾਡੀ ਜ਼ਮੀਨ ਬਚਣੀ ਚਾਹੀਦੀ ਹੈ ਜੇ ਅਸੀਂ ਬੀਜ ਪਾਉਣਾ। ਅੱਜ ਆਹ ਢੱਠੀ ਆ, ਕੱਲ ਨੂੰ ਆਹ ਢੱਠੂ, ਕਰਦਿਆਂ ਕਰਦਿਆਂ ਉਹਦਾ ਬੰਨ੍ਹਿਆ ਜਿੰਨਾ ਉਹਨੇ ਤੱਕਿਆ ਆ ਉਹ ਬੰਨ ਨੇ ਤੁਸੀਂ ਬੰਨ ਲਾ ਦੇਣਾ ਅਤੇ ਜਿਹੜੇ ਬਾਕੀ ਪਿੰਡ ਆ ਉਹ ਵੀ ਸਾਡੇ ਨਾਲੋਂ ਵੀ ਜ਼ਿਆਦਾ ਬੰਨ। ਵਾਹਿਗੁਰੂ ਜੀ ਕਾ ਖਾਲਸਾ।
ਪਿਛਲੇ ਪੱਚੀ ਸਾਲ ਦੇ ਵਿੱਚ ਕਿੰਨਾ ਕੁ ਤੁਹਾਡੇ ਪਿੰਡ ਦਾ ਨੁਕਸਾਨ ਹੋ ਗਿਆ? ਪਿੰਡ ਦੀ ਕਿੰਨੀ ਕੁ ਜ਼ਮੀਨ ਆ ਜਿਹੜੀ ਵਿੱਚ ਚਲ ਗਈ ਹੈ ਦਰਿਆ ਦੇ ਉਹਨਾਂ ਦੇ ਵੱਲੋਂ ਧੱਕਣ ਤੱਕ ਜੀ?
ਆ ਸਾਰੀ ਨਵੀਂ ਗਈ ਆ। ਜਿੰਨਾ ਡੇਰਾ ਜੀ ਇਹ ਤਕਰੀਬਨ ਸਾਰਾ ਹੀ ਮੰਡ ਬਤਾਲਾ ਤੇ ਮੰਡ ਚੱਕੋ, ਇਹ ਮੰਡ ਢਿਲਵਾਂ ਦੀ ਜ਼ਮੀਨ ਦੇ ਵਿੱਚ ਆ।
ਅੱਛਾ ਜੀ।
ਇਹਨਾਂ ਦੀ ਆਪਣੀ ਕੋਈ ਪੈਲੀ ਇਹਦੇ ਵਿੱਚ ਮੇਰਾ ਖਿਆਲ ਆ ਨਹੀਂ ਕਿ ਕਿਤੇ ਪਰਲੇ ਪਾਸੇ ਕਿਤੇ ਹੋਰ ਦੋ ਚਾਰ ਕਿੱਲੇ ਵੀਹ ਦਸ ਕਿੱਲੇ ਹੋ ਤੇ ਬਾਕੀ ਸਾਰੇ ਦਾ ਸਾਰਾ ਡੇਰਾ ਹਰ ਸਾਲ ਤਰਤੀਬ ਦੇ ਨਾਲ ਹਰ ਵਾਰੀ ਇਹ ਬੰਨ ਅੱਗੇ ਲਾ ਕੇ, ਠੋਕਰਾਂ ਲਾ ਕੇ, ਪਿੱਛੇ ਸਟੌਤ ਕਰੀ ਜਾਂਦਾ, ਪਿੱਛੇ ਸਾਰਾ ਕੁਝ ਕਰੀ ਜਾਂਦਾ, ਜਿੱਦਾਂ ਕਿ ਹੁਣ ਤਾਈਂ ਇਹ ਲਗਾਤਾਰ ਲੱਗਾ।
ਹਾਂਜੀ। ਤੇ ਇਹ ਜਿਹੜੀ
ਆ ਜਿਹੜਾ ਬੰਨ ਵੱਜਾ ਆ, ਇਹ ਸਰਕਾਰ ਦੀ ਦੇਖ ਰੇਖ 'ਚ ਵੱਜਾ ਆ। ਸਾਨੂੰ ਦੋ ਸਾਲ ਸਿਰਸਾ ਸਾਹਿਬ ਤੇ ਚਿਰਾਂ ਦੇ ਵਿਚਾਰੇ ਤੁਰੇ ਆ ਤੇ ਅਸੀਂ ਭਾਈ ਪੇਸਣੇ ਹੈਗੇ ਵੀ ਖਰਿਆ ਸਾਡੀ ਵਾਰੀ ਨਹੀਂ ਆਉਣੀ, ਤੇ ਹੁਣ ਸਾਡੀ ਵਾਰੀ ਆ, ਇਹਨੂੰ ਦੋ ਸਾਲ ਹੋ ਗਏ ਆ, ਲਗਾਤਾਰ ਉਹਦੇ ਤੇ ਕੋਈ ਸਿਹਤ ਤੇ ਫਰਕ ਨਹੀਂ।
ਇਹ ਜ਼ਮੀਨ ਨਾ ਪਹਿਲਾਂ ਇਹ ਜ਼ਮੀਨ ਤੇ ਵਾਹੀ ਹੁੰਦੀ ਸੀ, ਪਿੰਡ ਦੇ ਲੋਕ ਵਾਹੀ ਕਰਦੇ ਨੇ?
ਇਸ ਜ਼ਮੀਨ ਦੇ ਵਿੱਚ ਵਾਹੀ ਹੁੰਦੀ ਸੀ, ਇੱਥੇ ਮੋਟਰਾਂ ਲੱਗੀਆਂ ਸੀ, ਇੱਥੇ ਇੰਜਣ ਸੀ। ਸਿਰਫ ਇਹਦੀ ਆਹ ਇੱਕ ਕਰਤੂਤ ਆ ਡੇਰੇ ਦੀ, ਗੰਦੀ ਕਰਤੂਤ ਆ, ਜ਼ਬਾਨ ਗੰਦੀ ਜਿਆਦੀ ਕਰਨ ਵਾਲੀ ਜਿਹੜੀਆਂ ਗੱਲਾਂ ਸਾਡੇ ਮੂੰਹ ਚੋਂ ਨਿਕਲਦੀਆਂ।
ਅੱਛਾ ਜੀ। ਕਿੰਨਾ ਰਕਬਾ ਪਿੰਡ ਦਾ ਤੁਹਾਡੇ ਦਾ ਬਹਿ ਗਿਆ ਇਹਦੇ ਵਿੱਚ?
ਸਾਡੇ ਪਿੰਡ ਦਾ ਟੋਟਲ ਸੋਲਾਂ ਸੌ ਤੇ ਕੁਛ ਤਰਵੰਜਾ ਚੁਰੰਜਾ ਏਕੜ ਰਕਬਾ ਆ ਮੰਡ ਬਤਾਲਾ ਤੇ ਬਤਾਲੇ ਦਾ, ਜਿਹਦੇ ਵਿੱਚੋਂ ਮੇਰਾ ਖਿਆਲ ਆ ਵੀ ਸੱਤ ਅੱਠ ਸੌ ਕਿੱਲਾ ਤੇ ਜਿਹੜਾ ਉਹ ਸੌਖਾ ਅੱਧਾ ਜਿਹੜੀ ਜ਼ਮੀਨ ਆ ਉਹ ਦਰਿਆ ਦੀ ਭੇਟ ਹੋ ਗਈ।
ਅੱਛਾ ਜੀ। ਅੱਛਾ ਜੀ।
ਜਿਹਦੇ ਵਿੱਚੋਂ ਇਹਨੇ ਗੰਦੀ ਕਰਤੂਤਾ ਕਰਕੇ ਕਿਸੇ ਨੂੰ ਡਰਾ ਕੇ ਮੁੱਲ ਲੈ ਲਈ ਆ, ਕਿਸੇ ਦੀ ਢਾਹ ਕੇ ਲੈ ਲਈ ਆ, ਤੇ ਇਹਨੇ ਆਪਣੀ ਉਹ ਸਾਰਾ ਇਹ ਆਪਣੀ ਸਕੀਮ 'ਚ ਕਾਮਯਾਬ ਆ ਹੁਣ ਤੱਕ।
ਹਾਂਜੀ।
ਕੋਈ ਇਹਨੂੰ ਰੋਕਿਆ ਨਹੀਂਗਾ, ਨਾ ਕੋਈ। ਅਜੇ ਵੀ ਜਿਹੜੇ ਜ਼ਿਆਦੇ ਲੋਕ ਆ ਉਹ ਇਹ ਕਹਿੰਦੇ ਇਹ ਬਾਬਾ ਆ, ਤੇ ਅਸੀਂ ਤੇ ਚਲੋ ਇਹਨੂੰ ਬਾਬਾ ਤਾਂ ਕੀ ਕਹਿਣਾ, ਅਸੀਂ ਤੇ ਹੋਰ ਕੁਝ ਕਹਿਣ ਨੂੰ ਇਹਨੂੰ ਜੀ ਨਹੀਂ
ਹਾਂਜੀ। ਤੁਹਾਡੀ ਆਪਣੀ
ਇੱਕ ਗੱਲ ਇਹਦੇ ਵਿੱਚ ਮੈਂ ਸੌਰੀ ਤੁਹਾਡੇ ਕੋਲ ਮਾਫੀ ਚਾਹੁੰਦਾ,
ਕਰਦਾ।
ਕੋਈ ਨਹੀਂ,
ਐਡ ਕਰਨੀ ਚਾਹੁੰਦਾ।
ਕਰ ਕਰ ਹੀ ਲਓ।
ਹਾਂਜੀ
ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਕਹਿ ਰਹੇ ਆ ਨਾ ਵੀ ਜ਼ਮੀਨਾਂ ਤੁਹਾਡੇ ਕੋਲ ਖਰੀਦੀਆਂ, ਹੁਣ ਤੁਸੀਂ ਸਾਰਿਆਂ ਨੇ ਦਰਿਆ ਆਪਣਾ ਗੰਨਾ ਦੇਖਿਆ, ਸਾਡੀ ਮਾਲਕੀ ਜ਼ਮੀਨ ਆ, ਇਹ ਅਮਨਦੀਪ ਸਿੰਘ ਨੇ ਠੇਕੇ ਤੇ ਲਈ ਸੀ ਜ਼ਮੀਨ ਜਿਹੜੀ ਆ, ਉਹਨੇ ਕਮਾਦ ਬੀਜਿਆ।
ਹਾਂਜੀ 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 ਹਾਂਜੀ
ਹੁਣ ਜਿਹੜੀ ਪੈਲੀ ਆ ਤਕਰੀਬਨ ਦੋ ਢਾਈ ਕਿੱਲੇ ਲਗਭਗ ਵਿੱਚ ਚਲੀ ਗਈ ਆ।
ਹਾਂਜੀ
ਹੁਣ ਜਿਹੜੀ ਬਾਕੀ ਦੀ ਬਚੀ ਆ, ਮੈਂ ਉਹਨੂੰ ਕੀ ਕਰੂੰਗਾ?
ਹਾਂਜੀ
ਮੈਂ ਡਰ ਕੇ ਵੇਚਣੀ ਆ, ਅਸੀਂ ਡਰ ਕੇ ਵੇਚਣੀ ਆ ਵੀ ਜਿਹੜੀ ਉਹ ਚਲੀ ਗਈ ਆ ਉਹਦਾ ਕੁਛ ਨਾ ਕੁਛ ਮਿਲਦਾ, ਸਿਰਫ ਮਜਬੂਰ ਹੋ ਗਏ ਵੀ ਸਾਨੂੰ ਜਿਹੜੇ ਥੋੜੇ ਬਹੁਤੇ ਮਿਲਦੇ, ਇਹੋ ਹੀ ਸਾਰੇ ਲੋਕਾਂ ਨੇ ਕੀਤਾ ਵਾ ਵੀ ਇਹਨੇ ਉਧਰੋਂ ਬੰਨ ਅੱਗੇ ਦੇ ਅੱਗੇ ਲਈ ਆਉਣੇ ਆ, ਸਾਡੀ ਜ਼ਮੀਨ ਦਰਿਆ ਦੇ ਵਿੱਚ ਜਾਣੀ ਆ, ਉਹ ਸਾਡਾ ਨੁਕਸਾਨ ਹੋਣਾ।
ਹਾਂਜੀ। ਅੱਛਾ ਜੀ।
ਇਸ ਕਰਕੇ ਜਿਹੜਾ ਕੋਈ ਲੱਖ ਦੋ ਲੱਖ ਮਿਲਦਾ ਵਾ, ਇੱਥੋਂ ਤੱਕ ਵੀ ਮੇਰਾ ਖਿਆਲ ਸ਼ਾਇਦ ਲੋਕਾਂ ਨੇ ਦਸ ਵੀਹ ਹਜ਼ਾਰ ਤੇ ਵੀ ਪੈਲੀਆਂ ਇਹਨਾਂ ਨੂੰ ਦਿੱਤੀਆਂ ਹੋਈਆਂ ਵਾ, ਠੀਕ ਹੈ, ਦਸ ਦਸ ਹਜ਼ਾਰ ਦਾ ਕਿੱਲਾ।
ਦਸ ਚ ਵੀ। ਅੱਛਾ ਜੀ। ਹਜ਼ਾਰ ਨੂੰ ਹਜ਼ਾਰ ਨੂੰ ਵੀ।
ਇਸ ਟਾਈਮ ਜਿਹੜੇ ਜਿਹੜੇ ਆ ਨਾ ਬਹੁਤ ਚਿੰਤਾ ਕਿ ਆਪਣੇ ਡੇਰਾ ਬਿਆਸ ਵਾਲੇ ਗੁਰਿੰਦਰ ਸਿੰਘ ਢਿੱਲੋਂ ਦੇ ਚੇਲੇ ਬਾਲ ਕੇ ਭਗਤ ਅੰਧ ਭਗਤ ਕਹਿੰਦੇ ਆ, ਉਹ ਇੱਥੇ ਆਣ ਕੇ ਦੇਖਣ ਅੱਜ ਇਹ ਮੇਰੀ ਮਾਲਕੀ ਆ, ਕਿਸੇ ਨਾ ਕਿਸੇ ਨੇ ਮਜਬੂਰ ਹੋ ਕੇ ਕੀ ਕਰੂੰਗਾ ਜਦੋਂ ਮੇਰੀ ਵਾਹੀ ਜੋਗੀ ਨਹੀਂ ਬਚਣੀ।
ਹਾਂਜੀ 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 ਹਾਂਜੀ।
ਤੇ ਦੂਜੇ ਨੰਬਰ ਤੇ ਜਿਹੜੀਆਂ ਇਹਦੇ ਇਹਦੀ ਸਾਈਡ ਤੇ ਹੈਗੀਆਂ ਵਾ, ਉੱਥੇ ਵੀ ਸਾਡੀ ਮਾਲਕੀ ਹੈਗੀ ਆ, ਉਹ ਸਾਨੂੰ ਉੱਥੇ ਵੜ ਨਹੀਂ ਦਿੰਦੇ ਜੀ।
ਅੱਛਾ, ਉਧਰਲੇ ਪਾਸੇ।
ਹਾਂਜੀ, ਸਾਡੇ ਆਪਣੇ ਸਾਡੇ ਆਪਣੇ ਪਰਿਵਾਰ ਦੀ ਆ, ਹੋਰ ਵੀ ਬਹੁਤ ਲੋਕਾਂ ਦੀ ਪਿੰਡੋਂ ਹੈਗੀ, ਬਹੁਤ ਲੋਕ ਦੇ ਵੀ ਆਏ ਜ਼ਮੀਨ। ਹੁਣ ਦੇਖੋ ਕੀ ਕਰਾਂਗੇ ਐਂਡ ਤੇ ਜਿਹੜੀ ਉੱਧਰਲੇ ਬੰਨੇ ਜ਼ਮੀਨ ਆ ਸਾਡੀ, ਸਾਨੂੰ ਉਹਦਾ ਕੁਝ ਨਹੀਂ। ਮੇਰੇ ਖਿਆਲ ਸੌ ਸਾਲ ਤੋਂ ਹੀ ਲਗਭਗ ਜਦੋਂ ਕਿਤੇ ਇਹਦਾ ਡੇਰਾ ਬਣਿਆ ਵਾ ਉਦੋਂ ਤੋਂ ਉਧਰ ਉਦਾਂ ਹੀ ਪਈ ਆ, ਨਾ ਤਾਂ ਸਾਨੂੰ ਉੱਥੇ ਜਾਣ ਦਿੰਦੇ ਆ, ਨਾ ਸਾਨੂੰ ਵਾਹੁਣ ਜਾਣ ਦੇਣਾ ਇਹਨਾਂ ਨੇ। ਫਿਰ ਐਂਡ ਤੇ ਲੋਕਾਂ ਨੇ ਕੀ ਕਰਨਾ, ਗੁਰਿੰਦਰ ਸਿੰਘ ਢਿੱਲੋਂ ਜਿਹੜਾ ਵਾ ਡੇਰਾ ਬਿਆਸ, ਫਿਰ ਐਂਡ ਤੇ ਲੋਕ ਕੀ ਕਰਦੇ, ਕਹਿੰਦੇ ਜੋ ਮਿਲਿਆ ਉਹ ਲੈ ਲਓ।
ਨਾਮ ਬੋਲੋ।
ਇਹ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਜਿਹੜਾ ਬਹੁਤ ਜ਼ਿਆਦਾ ਧੱਕਾ ਕਰਦਾ, ਜਿੱਥੇ ਪਿੰਡ ਬਤਾਲਾ, ਮੰਡ ਬਤਾਲਾ, ਢਿਲਵਾਂ ਤੇ ਚੱਕੋਕੀ, ਇਹਨਾਂ ਨਾਲ ਅੱਜ ਕਰ ਰਿਹਾ ਵਾ ਤੇ ਗਾਂਹ ਲੋਕਾਂ ਨਾਲ ਹੋਣਾ ਜੀ ਅਜੇ।
ਇਸ ਵਾਰ ਤੁਸੀਂ ਬੰਨ ਬਚ ਗਿਆ, ਜੇ ਇਹ ਇਦਾਂ ਹੀ ਅੱਗੇ ਆਈ ਗਿਆ, ਅੱਗੇ ਤੋਂ ਤੁਸੀਂ ਬੰਨ ਬਚਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਤੁਸੀਂ ਬੰਨ ਪਿੰਡ ਵਾਲੇ ਪਾਸੇ ਹੈ ਨਾ, ਵੀ ਉਹ ਐਤਕੀ ਤੇ ਇਹਨਾਂ ਨੇ ਬਚਾ ਲਿਆ ਤੇ ਅੱਗੇ ਤੋਂ ਨਹੀਂ ਬਚਣਾ, ਜਦੋਂ ਦਰਿਆ ਹੀ ਉੱਥੇ ਚੱਲ ਗਿਆ ਫਿਰ ਕਿਵੇਂ ਬਚੇਗਾ? ਸੋ ਉਹ ਵੇਖੋ ਤੁਸੀਂ ਵੀ ਕਿੰਨੀਆਂ ਟਰਾਲੀਆਂ, ਕਿੰਨੇ ਟਰੈਕਟਰ, ਕਿੰਨੀ ਲੇਬਰ ਆ ਜਿਹੜੇ ਸਰਦਾ ਭਾਵਨਾ ਨਾਲ ਅੰਨੇ ਸਰਦਾਵਾਨ ਉਹ ਉਹਨਾਂ ਦੇ ਵਿੱਚ ਉਹ ਜਿਹੜੀਆਂ ਬੱਸ ਕਿਸਮ ਦੀਆਂ ਟਰਾਲੀਆਂ ਨੇ, ਉਹਨਾਂ ਦੇ ਵਿੱਚ ਪਬਲਿਕ ਬੈਠੀ ਆ। ਜਿਹੜੇ ਪੱਥਰ ਲਾਉਂਦੇ ਇੱਥੇ, ਉਹ ਸਾਨੂੰ ਵੇਖ ਕੇ ਪੱਥਰ ਲਾਉਣ ਤੋਂ ਹੁਣ ਪਰੇ ਹਟ ਗਏ ਆ ਤੇ ਉਹ ਸੱਜਰਾ ਪੱਥਰ ਜਿਹੜਾ ਉਹ ਲੱਗਿਆ ਹੋਇਆ ਤੇ ਇਹ ਸਾਰਾ ਕੁਝ ਆਹ ਲੱਗ ਰਿਹਾ। ਤੇ ਉਹ ਵਰਮੇ ਅੱਜ ਵੀ ਹੁਣ ਮੌਕੇ ਤੇ ਵਰਮੇ ਚੱਲ ਰਹੇ ਆ, ਮੌਕੇ ਤੇ ਵਰਮੇ ਜਿਹੜੇ ਆ ਇਹ ਚੱਲ ਰਹੇ ਨੇ। ਜਿਹੜੇ ਇਧਰੋਂ ਰੇਤਾ ਐਸ ਪਾਸੇ ਪਾਈਪਾਂ, ਪਾਈਪ ਦਾ ਮੂੰਹ ਇੱਥੇ ਆ, ਇੱਥੇ ਪਾਈਪਾਂ ਦੇ ਮੂੰਹ ਨੇ, ਇਧਰੋਂ ਰੇਤਾ ਖਿੱਚੀ ਜਾਂਦੇ ਆ ਤੇ ਉਹ ਪਾਣੀ ਨਾਲ ਢਿੱਗਾਂ ਡਿੱਗਦੀਆਂ ਜਾ ਰਹੀਆਂ ਨੇ। ਸੋ ਇਹ ਕੁਛ ਇਹ ਬਰਬਾਦੀ ਜਿਹੜੀ ਆ ਅੱਜ ਵੀ ਹੋ ਰਹੀ ਆ। ਅੱਗੇ ਤੁਹਾਨੂੰ ਇਧਰ ਵਿਖਾਵਾਂਗੇ ਰਸਤੇ 'ਚ ਜਾਂਦੇ ਆ ਵੀ ਇੱਥੋਂ ਅਸੀਂ ਦੋ ਢਾਈ ਕਿਲੋਮੀਟਰ ਪਿੰਡ ਤੋਂ ਅਸੀਂ ਜਿਹੜਾ ਇੱਥੇ ਜੋੜੇ ਪਜਾਮੇ ਲਾ ਕੇ ਤੇ ਇਸੇ ਪਾਣੀ ਦੇ ਵਿੱਚੋਂ ਦੀ ਅਸੀਂ ਜਿਹੜਾ ਉਹ ਆਏ ਆ ਸਿਰਫ ਇੱਥੋਂ ਦਾ ਵਿਖਾਉਣ ਵਾਸਤੇ। ਸੋ ਅੱਗੇ ਹੁਣ ਆਪਾਂ ਚੱਲਦੇ ਹਾਂ ਵਾਪਸ ਤੇ ਕਿਸ ਤਰ੍ਹਾਂ
ਹਾਂਜੀ,
ਬਹੁਤ ਜ਼ਿਆਦਾ ਪਾੜ ਪਿਆ, ਉਹ ਆਪਾਂ ਦੇਖ ਲਈਏ।
ਚਲੋ।
ਉੱਥੇ ਕਮਾਦ ਆਪਣਾ ਅੱਧਾ ਉਧਰ
ਸਰਪੰਚ ਸਾਹਿਬ, ਤੁਹਾਡੇ ਪਿੰਡ ਦਾ ਪੰਦਰਾਂ ਸੌ ਕਿੱਲਾ ਰਕਬਾ ਰੁੜ ਗਿਆ ਜੀ?
ਹਾਂਜੀ, ਨਹੀਂ, ਸਾਡੇ ਪਿੰਡ ਦਾ ਸੋਲਾਂ ਸੌ ਕਿੱਲਾ ਟੋਟਲ ਆ।
ਪਾਣੀ 'ਚ ਪੰਦਰਾਂ ਸੌ ਕਿੱਲਾ? ਹਾਂਜੀ।
ਜਿਹਦੇ ਵਿੱਚੋਂ ਲਗਭਗ ਅੱਧਿਓਂ ਜ਼ਿਆਦਾ ਜਿਹੜਾ ਆ ਉਹ ਇਹ ਡੇਰੇ ਵਾਲਾ ਬਰਬਾਦ ਨਹੀਂ ਕਰ ਚੁੱਕਾ, ਇੱਧਰਲੇ ਪਾਸਿਓਂ ਬਰਬਾਦ ਕਰਕੇ ਆਪਣੇ ਵਾਲੇ ਪਾਸੇ ਲਿਜਾ ਚੁੱਕਾ ਆ।
ਅੱਛਾ ਜੀ।
ਤੇ ਲਗਾਤਾਰ ਉਹ ਅਜੇ ਤਾਈਂ ਜਾਰੀ ਆ।
ਤੇ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ?
ਕੋਰਟ ਦੇ ਵਿੱਚ ਕੇਸ ਚੱਲਦਾ ਜੀ ਤੇਈ ਦਸੰਬਰ ਦਾ।
ਹਾਂਜੀ।
ਤੇਈ ਦਾ, ਤੇਈ ਦਸੰਬਰ ਤੇਈ ਸੰਨ ਦਾ, ਦੋ ਹਜ਼ਾਰ ਤੇਈ।
ਦੋ ਹਜ਼ਾਰ ਤੇਈ ਦਾ। ਹਾਂਜੀ, ਹਾਂਜੀ ਹਾਂਜੀ।
ਲਗਾਤਾਰ ਚੱਲਦਾ, ਤਰੀਕਾਂ ਪੈਂਦੀਆਂ, ਵਕੀਲ ਕੀਤੇ ਅਸੀਂ ਗਰੀਬ ਲੋਕਾਂ ਨੇ ਉਗਰਾਹੀ ਕਰਕੇ ਦੋ ਦੋ ਚਾਰ ਚਾਰ ਹਜ਼ਾਰ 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 ਕਰਕੇ ਉੱਥੇ ਛੇ ਲੱਖ ਰੁਪਈਆ ਫੀਸ ਦਿੱਤੀ ਆ, ਉਹ ਕੋਰਟ ਦੇ ਕਾਗਜ਼ ਪੂਰੇ ਕੀਤੇ ਆ, ਉਹ ਤਰੀਕਾਂ ਪੈਂਦੀਆਂ ਆ।
ਹਾਂਜੀ।
ਤੇ ਦੇਖੋ ਹੁਣ ਫੇਰ ਉੱਨੀ ਤਰੀਕ ਆ ਸ਼ਾਇਦ ਪਈ। ਉਹ ਅੱਜ ਵਕੀਲ ਸਾਹਿਬ ਵੀ ਆ ਰਹੇ ਆ ਇੱਥੇ ਮੌਕਾ ਦੇਖਣ।
ਅੱਛਾ, ਵਕੀਲ ਸਾਹਿਬ ਆ ਰਹੇ ਆ।
ਹਾਂਜੀ, ਜੋ ਅੱਗੇ ਹੋਊਗਾ ਜੀ।
ਤੁਹਾਡੀ ਆਪਣੀ ਜ਼ਮੀਨ ਵੀ ਉਰੇ ਨਾਲ ਹੀ ਹੈ ਜਾਂ ਤੁਹਾਡੇ ਵਾਲੇ ਪਿੱਛੇ ਹੈ? ਤੁਹਾਡੇ
ਸਾਡੀ ਜ਼ਮੀਨ ਤੇ ਅੱਗੇ ਵੀ ਆ ਜੀ, ਕਿੱਲਾ ਜ਼ਮੀਨ ਉਹਦੇ ਉਹਦੇ ਕਬਜ਼ੇ 'ਚ ਆ, ਡੇਰੇ ਦੀ ਆ, ਬੰਨੋਂ ਅੱਗੇ ਲੰਘ ਗਈ ਆ।
ਡੇਰੇ ਬਿਆਸ ਦੇ।
ਬਾਕੀ ਜ਼ਮੀਨ ਫੇਰ ਕੰਢੇ ਤੇ ਆ।
ਅੱਛਾ ਜੀ।
ਉਦੋਂ ਅੱਗੇ ਫੇਰ ਆ।
ਅੱਛਾ, ਜਿਹੜਾ ਉਧਰ ਕਿਲਾ ਹੈਗਾ ਡੇਰੇ ਬਿਆਸ ਵਾਲੇ ਦੇ ਕੰਟਰੋਲ 'ਚ, ਉੱਥੇ ਤੁਹਾਨੂੰ ਜਾਣ ਦਿੰਦੇ ਕਦੇ?
ਜਾਣਦੇ ਆ, ਮੈਂ ਕਹਿੰਦਾ ਜੀ ਸਾਨੂੰ ਮੇਰਾ ਖਿਆਲ ਆ ਸਾਰੇ ਤੁਸੀਂ ਨਹੀਂ ਜਾ ਸਕਦੇ।
ਨਹੀਂ ਜਾਣ ਦੇਣਾ ਜੀ। ਤੁਸੀਂ ਵੀ ਜਾਣਾ ਹੋਊਗਾ, ਜੇ ਪ੍ਰੈਸ ਨੇ ਜਾਂ ਕੋਈ ਸਰਕਾਰੀ ਅਫਸਰ ਡੀਸੀ ਐਸਡੀਐਮ ਕੋਈ ਵੀ ਜਾਣਾ, ਉਹ ਪਹਿਲਾਂ ਉਹਨਾਂ ਦੀ ਪਰਮਿਸ਼ਨ ਲੈਣੀ ਪਊਗੀ। ਉਹ ਪਰਮਿਸ਼ਨ ਦੇਣਗੇ ਤੇ ਫੇਰ ਉੱਥੇ ਕੋਈ ਅਫਸਰ ਤੁਹਾਡੇ ਸਾਰੇ ਹਥਿਆਰ, ਮੋਬਾਈਲ ਸਾਰਾ ਕੁਝ ਜਮ੍ਹਾਂ ਕਰਾ ਕੇ ਫਿਰ ਤੁਹਾਨੂੰ ਅੰਦਰ ਜਾਣ ਦੇਣਗੇ। ਇਹ ਨਹੀਂ ਵੀ ਤੁਸੀਂ ਉਦਾਂ ਹੀ ਵੀ ਜਿੱਦਾਂ ਆਮ ਲੋਕੀ ਚੱਲ ਜਾਂਦੇ।
ਕਿੰਨੀ ਕੁ ਜ਼ਮੀਨ ਆ ਡੇਰੇ ਵਾਲੇ ਪਾਸੇ, ਦੂਜੇ ਪਾਸੇ ਤੁਹਾਡੇ ਪਿੰਡ ਵਾਲਿਆਂ ਦੀ?
ਡੇਰਾ ਜਿਹੜਾ ਤਕਰੀਬਨ ਹੀ ਡੇਰਾ ਜਿਹੜਾ ਬਣਿਆ ਹੋਇਆ ਅੱਜ ਤੱਕ ਦੇ ਸਮੇਂ ਤੱਕ, ਉਹ ਸਾਡੇ ਪਿੰਡ ਦੀ ਜ਼ਮੀਨ ਸਾਰੀ ਸਾਡੇ ਪਿੰਡ ਦੀ ਜ਼ਮੀਨ ਆ।
ਤੋਂ ਪਾਰ ਸਾਡੇ ਪਿੰਡ ਦਾ ਚਾਰ ਸੌ ਕਿੱਲਾ ਹੋਊਗਾ ਜੀ ਘੱਟ ਤੋਂ ਘੱਟ।
ਅੱਛਾ, ਜਿਹੜਾ ਨਵਾਂ ਬੰਨ ਬਣਿਆ,
ਉਸ ਬੰਨ ਤੋਂ ਪਾਰ ਨਵਾਂ ਬੰਨ ਬਣਿਆ ਤੇ ਦੋ ਢਾਈ ਸੌ ਕਿੱਲਾ ਆ ਹੋਊਗਾ ਤੇ ਬਾਕੀ ਇੱਧਰ ਨੂੰ ਲਾ ਲਓ ਸੋਲਾਂ ਸੌ ਕਿੱਲਾ, ਸੋਲਾਂ ਸੌ ਕੁਛ ਕਿੱਲੇ ਟੋਟਲ।
ਠੀਕ ਹੈ ਜੀ। ਤੁਹਾਡਾ ਨਾਮ ਕੀ ਹੈ ਜੀ?
ਜਸਵਿੰਦਰ ਸਿੰਘ, ਸਾਬਕਾ ਸਰਪੰਚ ਤੇ ਲੰਬੜਦਾਰ।
ਅੱਛਾ ਜੀ, ਸਾਬਕਾ ਸਰਪੰਚ ਤੇ ਮੌਜੂਦਾ ਲੰਬੜਦਾਰ। ਤੁਹਾਡਾ ਨਾਮ ਕੀ ਹੈ ਜੀ?
ਹਰਭਜਨ ਸਿੰਘ।
ਅੱਛਾ ਜੀ।
ਤੇ ਤੁਸੀਂ ਵੀ ਖੇਤੀ ਕਰਦੇ ਹੋ?
ਖੇਤੀ ਕਰਦੇ ਜੀ।
ਅੱਛਾ ਜੀ, ਤੁਹਾਡੀ ਜ਼ਮੀਨ ਵੀ ਉੱਧਰ?
ਸਾਡੀ ਵੀ ਉਧਰ ਹੈਗੀ ਆ ਜੀ ਕੋਈ, ਸਾਡੀ ਆ ਇੱਥੇ ਵੀ ਆਉਣਾ ਗੰਨੇ ਦੇ ਨਾਲ ਪਰਲੇ ਪਾਸੇ ਸਾਡੀ ਆ ਜੀ।
ਅੱਛਾ ਜੀ, ਤੁਹਾਡੇ ਵਾਲੇ ਵੀ ਢਾਹ ਲੱਗੀ?
ਉਹਨੂੰ ਅਜੇ ਤੇ ਮੇਰੇ ਖਿਆਲ ਨਾਲ ਰਹਿ ਗਿਆ ਅੱਧਾ ਕੁ ਕਿੱਲਾ, ਜੇ ਇਦਾਂ ਕੰਮ ਚੱਲਦਾ ਰਿਹਾ ਤਾਂ ਉਹ ਵੀ ਦਰਿਆ ਨੇ ਆਪਣੇ ਖੁਰਦਬੁਰ ਕਰ ਲੈਣੀ।
ਕਿੰਨਾ ਕਿੰਨਾ ਬੀਜਿਆ ਤੁਸੀਂ ਕਮਾਦ?
ਉੱਥੇ ਸਾਡਾ ਝੋਨਾ ਸੀ ਜੀ, ਝੋਨਾ ਹੁਣ ਸਾਡਾ ਸਾਰਾ ਖਤਮ ਹੋ ਗਿਆ।
ਅੱਛਾ ਜੀ।
ਹਾਂਜੀ ਹਾਂਜੀ।
ਭਾਜੀ ਇੱਕ ਗੱਲ ਕਰਨੀ ਆ।
ਹਾਂਜੀ ਹਾਂਜੀ।
ਜਿੱਦਾਂ ਭਾਜੀ ਹੁਣਾਂ ਦੀ ਹੁਣ ਜ਼ਮੀਨ ਰੁੜ ਗਈ ਆ, ਤੇ ਆਪਾਂ ਸੋਚਦੇ ਆ ਵੀ ਲਾ ਲਓ ਸਾਡੇ ਨਾਲ ਦੇ ਪਿੰਡ ਸੋਚਦੇ ਆ ਵੀ ਦਰਿਆ ਸਾਡੇ ਤੋਂ ਬਹੁਤ ਦੂਰ ਆ।
ਹਾਂਜੀ।
ਇਹ ਦੂਰ ਕੁਛ ਨਹੀਂ ਰਹਿ ਗਿਆ, ਆਪਣੇ ਘਰ ਦੇ ਵਿੱਚ ਆ ਗਿਆ ਵਾ। ਮੈਂ ਨਾਲ ਦੇ ਪਿੰਡਾਂ ਨੂੰ ਅਪੀਲ ਕਰਦਾ ਆ ਵੀ ਆਪਣੇ ਨਾਲ ਤੁਰਨ।
ਹਾਂਜੀ।
ਸਾਡੇ ਨਾਲ ਤੁਰਨ, ਜਿੱਡਾ ਕਾਫਲਾ ਹੋਊਗਾ, ਬਹੁਤ ਪਹਾੜ ਨਾਲ ਅਸੀਂ ਮੱਥਾ ਲਾਇਆ ਵਾ। ਇਹਨੂੰ ਲੱਗਦਾ ਹੋਊਗਾ ਵੀ ਅਸੀਂ ਇਹਨਾਂ ਦੀ ਜ਼ਮੀਨਾਂ ਖੋਲਾਂਗੇ।
ਹਾਂਜੀ।
ਹੁਣ ਭਾਜੀ ਹੁਣਾਂ ਦੇ, ਚਲੋ ਮੇਰੀ ਜ਼ਮੀਨ ਵਿੱਚ ਰੁੜੀ ਆ, ਤੇ ਪਰ ਇਹਦੇ ਵਿੱਚ ਇਹ ਹੁੰਦਾ ਆ ਵੀ ਸਾਡੇ ਦਾਦਿਆਂ ਪੜਦਾਦਿਆਂ ਨੇ ਜਦੋਂ ਸ਼ੁਰੂ ਕੀਤਾ, ਇੱਥੋਂ ਜ਼ਮੀਨਾਂ ਪੱਧਰੀਆਂ ਕੀਤੀਆਂ, ਟੋਬੇ ਕਾਹ ਪੱਟੇ, ਰੇਤਾ ਪੱਟੀਆਂ ਪੱਧਰੀਆਂ ਕੀਤੀਆਂ, ਤੇ ਕਿੱਦਾਂ ਉਹਨਾਂ ਨੇ ਵਾਹੀ ਕੀਤੀ। ਅੱਜ ਸਾਡੀਆਂ ਜ਼ਮੀਨਾਂ ਢਹਿਣ ਡਈਆਂ ਵਾ, ਤੇ ਜਿਹੜਾ ਪ੍ਰਸ਼ਾਸਨ ਆ, ਸਾਡਾ ਐਮਐਲਏ ਸਾਹਿਬ ਆ, ਹਰੇਕ ਥਾਂ ਬੋਲਦੇ ਆ, ਪਰ ਅੱਜ ਇੱਥੇ ਸਾਰਿਆਂ ਚੁੱਪ ਧਾਰੀ ਆ। ਸਾਡਾ ਦੁੱਖ ਸੁਣੋ। ਜਿਹੜੇ ਇਹਨਾਂ ਦੇ ਬੰਦੇ ਕਮੈਂਟ ਕਰਦੇ ਆ, ਪੋਸਟਾਂ ਮੈਂ ਵੀ ਦੇਖਦਾ, ਸ਼ੇਅਰ ਵੀ ਕਰਦਾ ਵਾਂ, ਪਰ ਇਹਨਾਂ ਵਿੱਚ ਆਣ ਕੇ ਜੇ ਸਾਨੂੰ ਕੋਈ ਝੂਠਾ ਕਹਿੰਦਾ, ਸਾਨੂੰ ਮੌਕੇ ਤੇ ਆਣ ਕੇ ਝੂਠਾ ਕਵੇ। ਸਾਡੇ ਸਿਰ ਧੜ ਦੀ ਲੱਗੀ ਆ, ਲੋਕੀ ਤਮਾਸ਼ਾ ਨਹੀਂ ਦੇਖ ਸਕਦੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਾਜਵੰਤ ਸਿੰਘ ਆ ਜੀ, ਪਿੰਡ ਬਤਾਲਾ, ਜ਼ਿਲ੍ਹਾ ਕਪੂਰਥਲਾ ਜੀ।
ਕਿੰਨੀ ਜ਼ਮੀਨ ਆ ਤੁਹਾਡੀ ਜਿਹੜੀ?
ਮੇਰੀ ਜੀ ਇੱਥੇ ਮੇਰੇ ਟੱਬਰ ਦੀ ਤਕਰੀਬਨ ਦਸ ਤੋਂ ਬਾਰਾਂ ਕਨਾਲ ਜ਼ਮੀਨ ਜਿਹੜੀ ਰੁੜ ਚੁੱਕੀ ਆ। ਬਾਰਾਂ ਕਨਾਲ ਮੇਰੀ ਇਕੱਲੇ ਦੀ ਆ, ਜਿਹੜਾ ਮੇਰਾ ਟੱਬਰ ਆ ਮੇਰੇ ਕੋਲ ਸੱਤਰ ਤੋਂ ਪਝੱਤਰ ਕਿੱਲੇ ਜਿਹੜੇ ਸਾਰੇ ਰੁੜ ਚੁੱਕੇ ਆ ਬਿਲਕੁਲ ਜੀ ਬਿਲਕੁਲ।
ਤੁਹਾਡੇ ਪਰਿਵਾਰ?
ਅਸੀਂ ਹੁਣ ਜੇ ਮਾਂ-ਬਾਪ ਦੇ ਜਿਹੜੇ ਪੇ ਦਾਦਿਆਂ ਦੀ ਜ਼ਮੀਨ ਹੀ ਛੱਡ ਜਾਂਗੇ ਤਾਂ ਅਸੀਂ ਕਿੱਥੇ ਰਵਾਂਗੇ?
ਕਿਹੜੇ ਸਾਲ ਤੋਂ ਰੁੜੇ ਆ ਜੀ?
ਇਹਦੀ ਤਕਰੀਬਨ ਜਿੱਥੋਂ ਦੀ ਢਾਹ ਲੱਗਦੀ ਤੁਰੀ ਆਉਂਦੀ ਆ, ਦੋ ਹਜ਼ਾਰ ਅੱਠ ਤੋਂ ਬਾਅਦ ਆ ਤੇਈ ਤੋਂ ਬਾਅਦ ਜ਼ਿਆਦਾ ਕੰਮ ਹੋਇਆ ਆ। ਹੁਣ ਤੁਸੀਂ ਦੇਖ ਰਹੇ ਆ ਵੀ ਅੱਗੇ ਪਾਣੀ ਜਿੱਦਾਂ ਸਿੱਧਾ ਜਾਂਦਾ, ਹੁਣ ਘੁੰਮ ਕੇ ਆਉਣ ਡਿਆ। ਘੁੰਮ ਕੇ ਦਾ ਮਤਲਬ ਇਹ ਸਾਡੀ ਢਾਹ ਲੱਗ ਜਾਣੀ ਆ, ਪਾਣੀ ਗਾਂਹ ਚੱਲ ਜਾਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਮੈਂ ਗੱਲ ਦੱਸਦਾ, ਜਿੱਦਾਂ ਭਾਜੀ ਉਹਨਾਂ ਨੇ ਵੀ ਕਹੀ ਆ, ਜੇ ਜਿਸ ਟਾਈਮ ਨਾ ਅਸੀਂ ਵੀ ਸ਼ਾਇਦ ਹੁਣ ਉਹੀ ਕਹਿ ਸਕਦੇ ਤਮਾਸ਼ਾ ਦੇਖਿਆ ਪਹਿਲਾਂ, ਜਿਹੜੇ ਡੇਰੇ ਦੇ ਨਾਲ ਦੇ ਪਿੰਡ ਆ, ਪਹਿਲਾਂ ਤਾਂ ਉਹਨਾਂ ਨੂੰ ਇਹਨੇ ਢਾਹ ਲਾਈ ਉੱਥੋਂ ਲੋਕਾਂ ਦੀਆਂ, ਲੋਕਾਂ ਨੂੰ ਮਜਬੂਰ ਕਰਕੇ ਜ਼ਮੀਨਾਂ, ਕਿਸੇ ਦੇ ਘਰ ਘਰ ਵਾਲੇ ਥਾਂ, ਕਿਸੇ ਦੇ ਪਲਾਟ ਕਬਜ਼ੇ ਕੀਤੇ ਆ ਨਾ। ਸ਼ਾਇਦ ਉਦੋਂ ਉਹਨਾਂ ਨੇ ਸ਼ਾਇਦ ਪਤਾ ਨਹੀਂ ਪੁਕਾਰ ਕੀਤੀ ਹੋਊਗੀ ਲੋਕਾਂ ਦਾ ਜਾਂ ਨਹੀਂ ਕੀਤੀ, ਪਰ ਅਸੀਂ ਅੱਜ ਬਹੁਤ ਕਰਨ ਰਹੇ ਆ। ਸ਼ਾਇਦ ਅਸੀਂ ਇਸ ਗੱਲ ਨੂੰ ਹੁਣ ਮਹਿਸੂਸ ਕਰਦੇ, ਜੇ ਕਿਤੇ ਉਸ ਟਾਈਮ ਅਸੀਂ ਜਾਂ ਸਾਰੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਹੁੰਦਾ ਨਾ, ਅੱਜ ਸਾਡੀਆਂ ਜ਼ਮੀਨਾਂ ਨਹੀਂ ਸੀ ਜਾਣੀਆਂ। ਸੋ ਇਸ ਕਰਕੇ ਬੇਨਤੀ ਆ, ਅਸੀਂ ਉਹਨਾਂ ਦਾ ਤਮਾਸ਼ਾ ਤਮਾਸ਼ਾ ਹੀ ਕਹਿ ਸਕਦੇ ਹਾਂ। ਅਸੀਂ ਸ਼ਾਇਦ ਉਹਨਾਂ ਦਾ ਤਮਾਸ਼ਾ ਵੇਖਿਆ, ਅੱਜ ਅਸੀਂ ਆਪ ਉਸ ਜਗ੍ਹਾ ਤੇ ਖੜੇ ਹੋ ਗਏ ਆ, ਪਰ ਜਿਹੜੇ ਦੂਸਰੇ ਲੋਕ ਆ ਉਹ ਸਾਡਾ ਅੱਜ ਤਮਾਸ਼ਾ ਦੇਖਦੇ ਆ, ਉਹਨਾਂ ਨੂੰ ਸਾਡੇ ਵਾਲੀ ਜਗ੍ਹਾ ਤੇ ਖੜੇ ਹੋਣਾ ਪੈਣਾ ਵਾ। ਇਹ ਚਲੇ ਜਾਣੀ ਆ, ਇਹਨੂੰ ਨਹੀਂ ਰੋਕ ਸਕਦੇ। ਮੇਰੀ ਜਿਹੜੀ ਥੋੜੀ ਬਹੁਤੀ ਜ਼ਮੀਨ ਬਣੀ ਆ ਵਿੱਚ ਚਲੀ ਜਾਣੀ ਆ, ਪਰ ਬਾਕੀਆਂ ਦੀ ਬਚਾ ਲਈਏ। ਇਸ ਗੁੰਡੇ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਕੀਆਂ ਨੂੰ ਬਚਾ ਲਈਏ। ਅਸੀਂ ਤਾਂ ਗਏ ਆ, ਹੁਣ ਬਾਕੀ ਪਿੰਡ ਬਚਾ ਲਈਏ, ਲੋਕਾਂ ਦੀਆਂ ਹੋਰਾਂ ਜ਼ਮੀਨਾਂ ਬਚਾ ਲਈਏ। ਬਾਕੀ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਜਿੰਨਿਆਂ ਨੂੰ ਬਿਆਸ ਦਰਿਆ ਦੀ ਮਾਰ ਪਈ ਆ, ਇਹ ਬਿਆਸ ਡੇਰੇ ਦਾ ਕਰਕੇ ਪਈ ਆ। ਇਹਦਾ ਦਾਇਰਾ ਛੋਟਾ ਹੋ ਗਿਆ, ਪਿਛਲੇ ਨੂੰ ਜ਼ਿਆਦਾ ਪੈ ਗਈ ਆ। ਜਿਹੜੇ ਸਾਡੇ ਤੋਂ ਮੋਹਰੇ ਸੀ ਇਧਰ ਚਗੋ ਢਿਲਮਾ ਵਾਲੀ ਸਾਈਡ ਨੂੰ, ਦਰਿਆ ਤੋਂ ਬਾਅਦ ਦੇ ਵਿੱਚ ਬਿਆਸ ਤੋਂ ਅੱਗੇ ਜਾਂਦੇ ਆ, ਉੱਥੇ ਇਹਦੀ ਰੇਤਾ ਜਿਹੜੀ ਜਾ ਕੇ ਉੱਥੇ ਇਹਨੇ ਅੱਗੇ ਆਪਣੇ ਬਲੌਕ ਕਰਤਾ ਦਰਿਆ ਜਿਹੜਾ ਵਾ, ਉਹਨਾਂ ਨੂੰ ਵੀ ਬਹੁਤ ਜ਼ਿਆਦੀ ਮਾਰ ਇਸੇ ਕਰਕੇ ਪਈ ਆ। ਸੋ ਇਸ ਕਰਕੇ ਦਰਿਆ ਤੇ ਸਾਡੇ ਕਹਿ ਲਓ ਵੀ ਜੇ ਦਰਿਆ ਜਿੱਧਰੋਂ ਆਉਂਦਾ ਪਾਣੀ ਜਾਂ ਜਿੱਧਰ ਨੂੰ ਜਾਂਦਾ ਵਾ, ਸਾਰੇ ਬੰਨੇ ਹੀ ਮਾਰ ਡੇਰਾ ਬਿਆਸ ਗੁਰਿੰਦਰ ਸਿੰਘ ਢਿੱਲੋਂ ਦੀ ਵਜ੍ਹਾ ਨਾਲ ਪਈ ਆ। ਇਹ ਇੰਨਾ ਕੁ ਦਰਿਆ ਬਹੁਤ ਛੋਟਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਗੱਲ ਸੁਣ ਵੀਡੀਓ ਵੇਖੋ ਭਲਾ ਆ, ਵੇਖੀ ਭਲਾ। ਹੁਣ ਤੁਸੀਂ ਇੱਕ ਗੱਲ ਸੁਣੋ, ਚਲੋ ਬਣਾ ਲਓ ਮੂਵੀ ਬਣਾਓ। ਇੱਕ ਗੱਲ ਦੱਸਿਓ ਸਾਰੇ ਯਾਰ, ਚੁੱਪ ਕਰ ਜਾਓ। ਜਿਹੜਾ ਦਰਿਆ, ਜਿਹੜੀ ਗੱਲ ਮੈਂ ਕਰਦਾ ਕਿ ਇਹ ਉੱਨੀ ਸੌ ਅਠਾਸੀ ਦੇ ਵਿੱਚ ਇਹ ਖੁਰਕ ਜਿਹੜੀ ਆ ਅੱਗੇ ਤੋਂ ਆ ਜਿਹੜੀ ਐਸਐਸ ਦਾ ਪਾਣੀ ਵਗ ਕੇ ਆ ਰਿਹਾ, ਇਹ ਸਾਰਾ ਉਹ ਤੁਸੀਂ ਇਸ ਤਰ੍ਹਾਂ ਕਰਕੇ ਗਾਂਹ ਅੱਗੇ ਉੱਤੇ ਰੱਖੇ ਨੇ, ਉਹ ਪੱਥਰ ਰੱਖਿਆ ਤੇ ਇਹ ਪੱਥਰ ਜਿਹੜੀ ਹੈ। ਚਲੋ ਨਾ ਚਲਾਓ ਯਾਰ। ਵਾਹਿਗੁਰੂ।
ਜਾਲ ਬੰਨ ਬੰਨ ਸਟਾਈ ਹੈ ਯਾਰ ਉਹ। ਆ ਠੋਕਰ, ਆ ਠੋਕਰ ਦੇ ਲਾਗੇ ਹੀ ਜ਼ਮੀਨ ਆ ਸਾਰੀ ਇੰਨੀ ਰੁੜ ਗਈ।
ਤੂੰ ਅੱਗੇ ਤੂੰ ਵੇਖਿਆ ਹੋਣਾ, ਅਸੀਂ ਜਾਂਦੇ ਨੇ ਵੀਰਾ, ਉਹ ਢਾਇਆ ਨੀ ਨਾ, ਉਹ ਢਾਇਆ ਥੱਲੇ ਨਹੀਂ ਸਿੱਟਿਆ।
ਹਾਂਜੀ ਭਾਜੀ।
ਹਜ਼ਾਰ ਅੱਠ ਤੋਂ ਲੈ ਕੇ ਲਗਾਤਾਰ ਜਿਹੜਾ ਰੌਲਾ ਪਾਉਂਦਾ ਆ ਰਿਹਾ। ਅਸੀਂ ਪ੍ਰਸ਼ਾਸਨ ਅਧਿਕਾਰੀਆਂ ਤੱਕ ਲਿਖਤੀ ਪੱਤਰ, ਹਾਈ ਕੋਰਟਾਂ 'ਚ ਕੇਸ ਕਰਕੇ ਅਤੇ ਕੰਟੈਂਪਟਾਂ ਪਾ ਕੇ ਇਹ ਦੁਹਾਈ ਦਿੰਦੇ ਆ ਰਹੇ ਹਾਂ ਕਿ ਡੇਰਾ ਰਾਧਾ ਸਵਾਮੀਆਂ ਵੱਲੋਂ ਸੱਜਾ ਪਾਸਾ ਜਿਹੜਾ ਦਰਿਆ ਦਾ ਉਹ ਪੂਰਿਆ ਜਾ ਰਿਹਾ। ਤੇ ਉਹ ਵੇਖ ਲਓ, ਆਹ ਸਾਰਾ ਪੱਥਰ ਹੈ। ਉਹ ਟਰਾਲੀਆਂ ਜਿਹੜੀਆਂ ਨੇ ਇੱਥੋਂ ਹੁਣੇ ਟਰਾਲੀ ਜਿਹੜੀ ਗਈ ਆ, ਉਹ ਟਰਾਲੀਆਂ ਜਿਹੜੀਆਂ ਨੇ ਉਹ ਖਲੋਤੀਆਂ ਹੋਈਆਂ ਨੇ, ਉਹ ਪੱਥਰ ਦੇ ਢੇਰ ਲੱਗੇ ਹੋਏ ਨੇ। ਉਹ ਪੱਥਰ ਜਿਹੜਾ ਉਹ ਚਿਣ ਚਿਣ ਕੇ ਕਰੇਟ ਬੰਨ ਬੰਨ ਕੇ ਪੱਥਰ ਦੇ ਤੇ ਉਹ ਦਰਿਆ ਦੇ ਪਰਲੇ ਪਾਸੇ ਤੋੜ ਹੀ ਪਾ ਰਹੇ ਨੇ। ਇੱਧਰ ਤੁਸੀਂ ਆਹ ਵੇਖੋ ਕਿ ਉਹ ਸਾਰਾ ਕਰੇਟ ਹੈ ਤੇ ਉਹ ਦੇਖੋ ਤੁਸੀਂ, ਉਹ ਵਰਮੇ ਲੱਗੇ ਨੇ। ਦੁਹਾਈ ਖੁਦਾ ਦੀ, ਅੱਜ ਵੀ ਵਰਮੇ ਲੱਗੇ ਆ। ਉਹ ਗੁਰਿੰਦਰ ਢਿੱਲੋਂ, ਉਹ ਤੂੰ ਅੱਜ ਜਿੱਥੇ ਦਰਿਆ ਮਾਰੇ ਇਲਾਕੇ ਨੇ ਉੱਥੇ ਜਾ ਰਿਹਾ ਤੇ ਸੁਖਜਿੰਦਰ ਸਿੰਘ ਰੰਧਾਵਾ ਉਹ ਇਹ ਗੱਲ ਕਹਿੰਦੇ ਨੇ ਕਿ ਡੇਰਾ ਰਾਧਾ ਸਵਾਮੀਆਂ ਵੱਲੋਂ ਵੀ ਲੰਗਰ ਦੀ ਸੇਵਾ ਆ ਰਹੀ ਆ। ਰੰਧਾਵਾ ਸਾਹਿਬ, ਬੜੀ ਨਿਮਰਤਾ ਨਾਲ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ ਜਰਾ ਇੱਥੇ ਆ ਕੇ ਵੇਖੋ ਵੀ ਆਹ ਕੀ ਹੋ ਰਿਹਾ ਹੈ। ਇੱਕ ਬੰਨੇ ਤੇ ਲੰਗਰਾਂ ਦੀ ਸੇਵਾ ਵਿਖਾਲੇ ਤੌਰ ਤੇ ਕਰ ਰਿਹਾ, ਦੂਸਰੇ ਪਾਸੇ ਪਿੰਡਾਂ ਦੇ ਪਿੰਡ ਬਰਬਾਦ ਕਰ ਰਿਹਾ ਹੈ। ਰੰਧਾਵਾ ਜੀ, ਜਿਹੜੀਆਂ ਅਸੀਂ ਰੋਜ਼ ਇਹ ਵੀਡੀਓ ਪਾ ਰਹੇ ਹਾਂ, ਕੀ ਕਦੀ ਵੇਖੀਆਂ ਜਾਂ ਕਿ ਨਹੀਂ ਵੇਖੀਆਂ? ਗੁਰਿੰਦਰ ਸਿੰਘ ਢਿੱਲੋਂ ਦੇ ਲੰਗਰ ਤਾਂ ਤੁਹਾਨੂੰ ਦਿਸ ਪਏ ਵੀ ਉਹ ਸੇਵਾ ਕਰ ਰਹੇ ਨੇ ਲੰਗਰਾਂ ਦੀ, ਪਰ ਜਿਹੜੀ ਆ ਬਰਬਾਦੀ ਕਰ ਰਹੇ ਨੇ ਇਹ ਕਿਉਂ ਨਹੀਂ ਦਿਸ ਰਹੀ? ਆਹ ਕਮਾਲ ਢੱਠਾ। ਹੁਣ ਆਹ ਜਿਹੜੀ ਟਾਹਲੀ ਤੁਹਾਨੂੰ ਦਿਸ ਰਹੀ ਆ, ਇਹ ਟਾਹਲੀ ਤੋਂ ਅੱਗੇ ਇੱਥੇ ਠੋਕਰ ਸੀ ਤੇ ਦਰਿਆ ਇਸ ਸੀਜ਼ਨ ਦੇ ਵਿੱਚ ਇਸ ਆ ਟਾਹਲੀ ਤੋਂ ਉਰਲੇ ਪਾਸੇ ਇਧਰੋਂ ਆ ਗਿਆ। ਆ ਜਿਹੜਾ ਕਮਾਦ ਆ ਗੁੱਠ ਦੇ ਵਿੱਚੋਂ ਆ ਕੇ ਨਿਕਲਿਆ, ਇੱਥੇ ਵਰਮਾ ਲੱਗਿਆ ਔਰ ਵਰਮੇ ਕੀ ਕਰਦੇ ਨੇ ਕਿ ਵਰਮੇ ਲਾ ਕੇ ਥੱਲਿਓਂ ਰੇਤਾ ਕੱਢੀ ਜਾ ਰਹੇ ਨੇ, ਉੱਤੋਂ ਢਿੱਗਦੀਆਂ ਢਿੱਗਾਂ ਜਗਦੀਆਂ ਜਾ ਰਹੀਆਂ ਨੇ। ਔਰ ਸਾਹਮਣੇ ਤੂਤ ਖਲੋਤਾ ਹੈ, ਲੇਕਿਨ ਦਰਿਆ ਉਧਰੋਂ ਨੂੰ ਜਾ ਕੇ ਇੱਧਰ ਨੂੰ ਆ ਕੇ ਇੱਥੋਂ ਮਿੱਟੀ ਕਿਉਂ ਕੱਢੀ ਗਈ? ਇੱਥੋਂ ਇਸ ਕਰਕੇ ਕੱਢੀ ਗਈ ਕਿ ਇੱਥੇ ਵਰਮਾ ਚੱਲ ਰਿਹਾ ਸੀ। ਇਸੇ ਤਰ੍ਹਾਂ ਜਿਵੇਂ ਉਹ ਵਰਮੇ ਨੇ, ਆਹ ਜਿਹੜੀ ਸਾਰੀ ਆ ਉਸ ਪਾਸਿਓਂ ਜਿਹੜਾ ਉਧਰ ਜ਼ਿਲ੍ਹਾ ਕਪੂਰਥਲਾ ਮੰਡ।
ਇਹ ਦੇਖੋ ਜੀ, ਰਾਧਾ ਸੁਆਮੀ ਡੇਰਾ ਬਿਆਸ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਲਗਾਤਾਰ ਕੰਮ ਚੱਲ ਰਿਹਾ, ਲਗਾਤਾਰ। ਇੰਨਾ ਦੁਨੀਆ ਦਾ ਨੁਕਸਾਨ ਕਰਕੇ ਫਿਰ ਵੀ ਇਹ ਨਹੀਂ ਟਲਿਆ। ਆਹ ਦੇਖੋ, ਆਹ ਵਰਮੇ ਚੱਲਣ ਡੇ ਆ, ਇਹ ਵੀ ਵਰਮਾ, ਇੱਕ ਵਰਮਾ ਇੱਧਰ ਆ। ਪਬਲਿਕ ਨੂੰ ਅਪੀਲ ਆ, ਸਾਥ ਦਿਓ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਣਾ, ਇਹਨੇ ਤੁਸੀਂ ਬੰਦ ਦੇ ਲਾਗੇ ਪਹੁੰਚਣਾ ਵਾ। ਪਿੰਡ ਛੱਡਣ ਲਈ ਮਜਬੂਰ ਸਾਨੂੰ ਹੋਣਾ ਪੈਣਾ ਤਾਂ ਦੂਜੇ ਪਿੰਡਾਂ ਨੂੰ ਵੀ ਹੋਣਾ ਪੈਣਾ ਜੀ। ਸੋ ਦਿਓ ਸਾਥ, ਇਹਦਾ ਕਰੋ ਵਿਰੋਧ। ਗੁਰਿੰਦਰ ਸਿੰਘ ਢਿੱਲੋਂ ਡੇਰਾ ਬਹੁਤ ਜ਼ਿਆਦਾ ਗਲਤ ਕਰ ਰਿਹਾ। ਕਾਨੂੰਨ ਕਾਨੂੰਨ ਇਹਨਾਂ ਲਈ ਤਾਂ ਹੈ ਹੀ ਕੁਛ ਨਹੀਂਗਾ, ਕਾਨੂੰਨ ਕੁਛ ਨਹੀਂ ਇਹਨਾਂ ਲਈ।